ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਆਪਣੀ ਅੱਜ ਦੀ ਕਹਾਣੀ ਬਿਲਕੁਲ ਸੱਚੀ ਕਹਾਣੀ ਆ, ਇੱਕ ਪੇਂਡੂ ਪਰਿਵਾਰ ਨਾਲ ਸੰਬੰਧਿਤ ਕਹਾਣੀ ਆ। ਮਾਨਸਾ ਜ਼ਿਲ੍ਹੇ ਦਾ ਇੱਕ ਪਿੰਡ ਤੇ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ। ਜਿਵੇਂ ਪਿੰਡਾਂ ਦੇ ਵਿੱਚ ਮੱਧ ਵਰਗੀ ਪਰਿਵਾਰ ਹੁੰਦੇ ਆ, ਛੋਟੀ ਕਿਸਾਨੀ ਦੇ ਪਰਿਵਾਰ ਹੁੰਦੇ ਆ, ਇਸੇ ਤਰ੍ਹਾਂ ਇੱਕ ਬਲਵੰਤ ਸਿੰਘ ਨਾਮ ਦਾ ਬੰਦਾ ਰਹਿੰਦਾ। ਬਲਵੰਤ ਸਿੰਘ ਤੇ ਉਹਦੀ ਪਤਨੀ ਸੁਰਿੰਦਰ ਕੌਰ ਵਧੀਆ ਗੁਜ਼ਾਰਾ ਕਰ ਰਹੇ ਆ। ਸੁਰਿੰਦਰ ਕੌਰ ਲੋਕਾਂ ਦੇ ਕੱਪੜੇ ਸਿਉਂ ਦਿੰਦੀ ਆ ਤੇ ਬਲਵੰਤ ਸਿੰਘ ਆ ਜਿਹੜਾ ਆਪਣੀ 2 ਕੁ ਕਿੱਲਿਆਂ ਦੀ ਜ਼ਮੀਨ ਤੇ ਖੇਤੀ ਕਰਦਾ ਗਾ। ਉਹਨਾਂ ਦਾ ਵਿਆਹ ਹੋਏ ਨੂੰ 2 ਕੁ ਸਾਲ ਹੁੰਦੇ ਆ ਤੇ ਉਹਨਾਂ ਦੀ ਕੁੱਖੋਂ ਇੱਕ ਕੁੜੀ ਜਨਮ ਲੈਂਦੀ ਆ। ਘਰ ਦੇ ਵਿੱਚ ਛੋਟੇ ਬੱਚੇ ਦੀਆਂ ਕਿਲਕਾਰੀਆਂ ਵੱਜਦੀਆਂ। ਦੋਨੋਂ ਜੀ ਬੜੇ ਖੁਸ਼ ਹੁੰਦੇ ਆ। ਉਹਨਾਂ ਨੇ ਇਸ ਗੱਲ ਦਾ ਸੋਗ ਨਹੀਂ ਕੀਤਾ ਵੀ ਸਾਡੇ ਧੀ ਹੋ ਗਈ। ਚਲੋ ਕੁੜੀ ਆ, ਥੋੜ੍ਹੀ ਵੱਡੀ ਹੁੰਦੀ ਆ। ਆਉਂਦੇ ਸਾਲ ਫਿਰ ਉਹਨਾਂ ਦੇ ਘਰ ਬੱਚਾ ਹੁੰਦਾ। ਇਸ ਵਾਰ ਉਹਨਾਂ ਨੂੰ ਉਮੀਦ ਸੀ ਕਿ ਉਹਨਾਂ ਦੇ ਰੱਬ ਮੁੰਡਾ ਦੇਊਗਾ, ਪਰ ਫਿਰ ਫਿਰ ਕੁੜੀ ਹੋ ਜਾਂਦੀ ਆ। ਬਲਵੰਤ ਸਿੰਘ ਨੇ ਤਾਂ ਕੋਈ ਬਹੁਤਾ ਅਫਸੋਸ ਨਹੀਂ ਕਰਿਆ, ਪਰ ਉਹਦੀ ਪਤਨੀ ਸੁਰਿੰਦਰ ਕੌਰ ਨੂੰ ਇਹ ਜ਼ਰੂਰ ਸੀ ਵੀ ਇੱਕ ਪੁੱਤ ਹੋਵੇ। ਚਲੋ ਆਂਢ ਗੁਆਂਢ ਦੀਆਂ ਬੁੜੀਆਂ, ਹੋਰ ਰਿਸ਼ਤੇਦਾਰ ਵੀ ਸਾਰੇ ਇਸ ਗੱਲ ਦਾ ਅਫਸੋਸ ਵੀ ਕਰਦੇ ਆ ਵੀ ਦੂਜੀ ਵਾਰ ਵੀ ਰੱਬ ਨੇ ਕੁੜੀ ਦੇਤੀ, ਚਲ ਮੁੰਡਾ ਹੋਇਆ ਹੁੰਦਾ। ਪਰ ਬਲਵੰਤ ਸਿੰਘ ਨੇ ਆਪਣੇ ਘਰ ਵਾਲੀ ਨੂੰ ਇੱਕੋ ਹੀ ਗੱਲ ਕਹੀ ਸੀ ਵੀ ਬੱਚੇ ਆਪਾਂ ਦੋ ਹੀ ਰੱਖਣੇ ਆ, ਚਾਹੇ ਦੋਨੇ ਮੁੰਡੇ ਹੋਣ, ਚਾਹੇ ਕੁੜੀ ਤੇ ਮੁੰਡਾ ਹੋਵੇ, ਚਾਹੇ ਕੁੜੀਆਂ ਹੋਣ। ਉਸ ਤੋਂ ਬਾਅਦ ਚਲੋ ਘਰਦਿਆਂ ਨੇ ਵੀ ਤੇ ਸੁਰਿੰਦਰ ਕੌਰ ਨੇ ਵੀ ਕਿਹਾ ਕਿ ਇੱਕ ਬੱਚਾ ਆਪਾਂ ਹੋਰ ਵੇਖ ਲੈਂਦੇ ਹਾਂ। ਉਹ ਕਹਿੰਦਾ ਵੀ ਜੇ ਆਪਾਂ ਨੂੰ ਰੱਬ ਨੇ ਮੁੰਡਾ ਦੇਣਾ ਹੁੰਦਾ, ਇਹਨਾਂ ਚੋਂ ਇੱਕ ਦੇ ਦਿੰਦਾ, ਵੀ ਮੈਨੂੰ ਕੋਈ ਫਰਕ ਨਹੀਂ ਲੱਗਦਾ, ਵੀ ਕੁੜੀਆਂ ਹੀ ਬਹੁਤ ਆ। ਚਲੋ ਸੁਰਿੰਦਰ ਕੌਰ ਨੇ ਬਹੁਤ ਕਿਹਾ ਪਰ ਉਹ ਨਹੀਂ ਮੰਨਿਆ। ਉਹਨੇ ਇੱਕੋ ਹੀ ਗੱਲ ਕਹੀ ਸੀ ਵੀ ਬਸ ਦੋ ਕੁੜੀਆਂ, ਦੋ ਬੱਚੇ ਠੀਕ ਆ, ਵੀ ਇਸ ਤੋਂ ਵੱਧ ਬੱਚੇ ਪਾਲਣ ਦੀ ਹੈਸੀਅਤ ਹੈ ਨਹੀਂ ਮੇਰੀ। ਚਲੋ ਥੋੜ੍ਹੇ ਜਿਹੇ ਦਿਨ ਤਾਂ ਅਫਸੋਸ ਰਹਿੰਦਾ, ਥੋੜ੍ਹੇ ਜਿਹੇ ਸਾਲ ਅਫਸੋਸ ਰਹਿੰਦਾ। ਜਦੋਂ ਬੱਚੀਆਂ ਵੱਡੀਆਂ ਹੋਣ ਲੱਗ ਜਾਂਦੀਆਂ, ਫਿਰ ਸੁਰਿੰਦਰ ਕੌਰ ਨੂੰ ਵੀ ਸਬਰ ਆ ਗਿਆ ਵੀ ਚੱਲ ਅੱਜ ਕੱਲ੍ਹ ਤਾਂ ਧੀਆਂ ਵੀ ਪੁੱਤਰਾਂ ਨਾਲੋਂ ਘੱਟ ਨਹੀਂ। ਉਹ ਦੋਨੋਂ ਧੀਆਂ ਨੂੰ ਬਰਾਬਰ ਪਾਲਦੇ ਆ, ਬਰਾਬਰ ਦਾ ਉਹਨਾਂ ਨਾਲ ਮੋਹ ਪ੍ਰੇਮ, ਬਰਾਬਰ ਦੀਆਂ ਉਹਨਾਂ ਨੂੰ ਸਹੂਲਤਾਂ ਦਿੰਦੇ ਆ। ਜੀਤੀ ਦੀ ਛੋਟੀ ਭੈਣ ਪ੍ਰੀਤੀ, ਦੋਨੋਂ ਭੈਣਾਂ ਇਕੱਠੀਆਂ ਸਕੂਲ ਜਾਂਦੀਆਂ ਨੇ ਤੇ ਦੋਨੋਂ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦੀਆਂ ਨੇ। ਅੱਜ ਹੋਰ ਸਵੇਰੇ ਹੋਰ, ਦਿਨ ਗੁਜ਼ਰ ਜਾਂਦੇ ਆ ਤੇ ਕੁੜੀਆਂ ਮੁਟਿਆਰਾਂ ਹੋ ਜਾਂਦੀਆਂ। ਜਦੋਂ ਮੁਟਿਆਰਾਂ ਹੁੰਦੀਆਂ ਤਾਂ ਜੀਤੀ ਆ ਜਿਹੜੀ ਉਹ ਪਲੱਸ 2 ਕਰ ਲੈਂਦੀ ਆ। ਪਲੱਸ 2 ਕਰਨ ਤੋਂ ਬਾਅਦ ਉਹ ਵੀ ਆਪਣੀਆਂ ਸਹੇਲੀਆਂ ਵਾਂਗੂ ਆਈਲੈਟਸ ਕਰ ਲੈਂਦੀ ਆ। ਉਹ ਆਪਣੇ ਪਿਓ ਨੂੰ ਕਹਿੰਦੀ ਕਿ ਪਾਪਾ, ਮੈਂ ਆਈਲੈਟਸ ਕਰਕੇ ਬਾਹਰ ਜਾਣਾ ਚਾਹੁੰਦੀ ਆ। ਤਾਂ ਉਹਦਾ ਪਿਓ ਕਹਿੰਦਾ ਵੀ ਪੁੱਤ, ਬਾਹਰ ਤਾਂ ਜਾਣ ਵਾਸਤੇ ਪੈਸਾ ਬਹੁਤ ਚਾਹੀਦਾ ਗਾ। ਤੇ ਸੁਰਿੰਦਰ ਕੌਰ ਕਹਿੰਦੀ ਵੀ ਅੱਜ ਕੱਲ੍ਹ ਤਾਂ ਕੁੜੀਆਂ ਦੀ ਕਦਰ ਬਹੁਤ ਆ, ਵੀ ਆਈਲੈਟਸ ਕੁੜੀਆਂ ਕਰ ਲੈਂਦੀਆਂ ਜਦੋਂ ਵੀ ਵਧੀਆ ਮੁੰਡੇ ਮਿਲ ਜਾਂਦੇ ਆ, ਪੈਸੇ ਮੁੰਡੇ ਵਾਲੇ ਲਾ ਦੇਣਗੇ।
ਚਲ ਉਹ ਕਹਿੰਦਾ ਵੀ ਠੀਕ ਆ ਪੁੱਤ, ਆਈਲੈਟਸ 'ਤੇ ਪੈਸੇ ਤਾਂ ਮੈਂ ਲਾ ਸਕਦਾ, ਬਾਹਰ ਜਾਣ 'ਤੇ ਨਹੀਂ ਮੈਂ ਲਾ ਸਕਦਾ। ਤਾਂ ਸੁਰਿੰਦਰ ਕੌਰ ਕਹਿੰਦੀ ਕੋਈ ਗੱਲ ਨਹੀਂ, ਮੇਰੀ ਭੈਣ ਨੇ ਮੈਨੂੰ ਰਿਸ਼ਤੇ ਦੀ ਦੱਸ ਪਾਈ ਆ ਵੀ ਵਧੀਆ ਘਰ ਦਾ ਮੁੰਡਾ ਗਾ, ਵੀ ਜੇ ਕੁੜੀ ਦਾ ਆਈਲੈਟਸ ਕੀਤਾ ਹੋਵੇ, ਵੀ ਆਪਾਂ ਇਹਨੂੰ ਟੈਸਟ ਦਵਾ ਕੇ ਦੇਖ ਲਈਏ। ਜੀਤੀ ਜਿਵੇਂ ਕਿ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ, ਉਹਨੇ ਜਦੋਂ ਟੈਸਟ ਦਿੱਤਾ ਤੇ ਉਹਦੇ ਵਧੀਆ ਬੈਂਡ ਆ ਗਏ। ਚਲੋ ਭਾਈ ਉਸ ਤੋਂ ਬਾਅਦ ਰਿਸ਼ਤੇ ਦੀ ਗੱਲ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ ਤੇ ਜੀਤੀ ਦਾ ਰਿਸ਼ਤਾ ਉਹਦੀ ਮਾਸੀ ਕਰਵਾ ਦਿੰਦੀ ਆ। ਜੀਤੀ ਜਿਹੜੇ ਪਿੰਡ ਵਿਆਹ ਕੇ ਜਾਂਦੀ ਆ ਉਹ ਪਰਿਵਾਰ ਵੀ ਵਧੀਆ ਸੀ, ਵਧੀਆ ਉਹਨਾਂ ਦੇ ਜ਼ਮੀਨ ਸੀ, 20 ਕਿੱਲੇ ਜ਼ਮੀਨ ਦੇ ਸੀ ਤੇ ਦੋ ਭਰਾ ਸੀ, ਮੁੰਡਿਆਂ ਨੂੰ 10-10 ਕਿੱਲੇ ਜ਼ਮੀਨ ਦੇ ਆਉਂਦੇ ਸੀ। ਚਲੋ ਰਿਸ਼ਤਾ ਜੁੜ ਜਾਂਦਾ, ਵਿਆਹ ਹੋ ਜਾਂਦਾ। ਜੀਤੀ ਦੀ ਫਾਈਲ ਆ ਜਿਹੜੀ ਉਹ ਲਾ ਦਿੱਤੀ ਜਾਂਦੀ ਆ ਤੇ ਜੀਤੀ ਆਪਣੇ ਘਰ ਵਾਲੇ ਦੇ ਨਾਲ ਹੀ ਕੈਨੇਡਾ ਚਲੀ ਜਾਂਦੀ ਆ, ਉਹਦੇ ਘਰ ਵਾਲੇ ਦਾ ਵੀ ਨਾਲ ਹੀ ਵੀਜ਼ਾ ਲੱਗ ਜਾਂਦਾ। ਚਲੋ ਭਾਈ ਦੋਨੋਂ ਪਰਿਵਾਰ ਬੜੇ ਖੁਸ਼ ਹੁੰਦੇ ਆ। ਸੁਰਿੰਦਰ ਕੌਰ ਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਮੇਰੀ ਧੀ ਨੇ ਅੱਜ ਸਾਡਾ ਨਾਮ ਰੌਸ਼ਨ ਕਰਤਾ ਤੇ ਉਹਦੇ ਸਹੁਰੇ ਆ ਜਿਹੜੇ ਉਹਨਾਂ ਨੂੰ ਵੀ ਇਸ ਗੱਲ ਦੀ ਖੁਸ਼ੀ ਹੁੰਦੀ ਆ। ਸਭ ਤੋਂ ਵੱਡੀ ਖੁਸ਼ੀ ਇਹ ਸੀ ਵੀ ਚਲੋ ਦੋਨਾਂ ਜੀਆਂ ਦਾ ਇਕੱਠਿਆਂ ਦਾ ਬਣ ਗਿਆ। ਚਲੋ ਭਾਈ ਉਹ ਬਾਹਰ ਰਹਿੰਦੇ ਆ। ਹੁਣ ਸੁਰਿੰਦਰ ਕੌਰ ਤੇ ਉਹਦੇ ਘਰ ਵਾਲਾ ਤੇ ਛੋਟੀ ਕੁੜੀ ਰਹਿ ਜਾਂਦੇ ਆ ਤੇ ਸੁਰਿੰਦਰ ਕੌਰ ਦੇ ਘਰ ਵਾਲਾ ਜਿਹੜਾ ਉਹ ਬਿਮਾਰ ਰਹਿਣ ਲੱਗਦਾ। ਹੁਣ ਘਰ ਦੇ ਵਿੱਚ ਕੋਈ ਇੰਨੀਆਂ ਸਹੂਲਤਾਂ ਹੈ ਨਹੀਂ ਸੀ ਤੇ ਜਿਨ੍ਹਾਂ ਦੇ ਘਰ ਉਹਦੀ ਕੁੜੀ ਵਿਆਹੀ ਸੀ ਜੀਤੀ, ਉਹ ਪਰਿਵਾਰ ਬਹੁਤ ਚੰਗਾ ਸੀ। ਮੰਨ ਲਵੋ ਸੁਰਿੰਦਰ ਕੌਰ ਨੂੰ ਕਿਤੇ ਕੰਮ ਹੁੰਦਾ ਸ਼ਹਿਰ ਬਾਜ਼ਾਰ ਜਾਂ ਉਹਨੇ ਆਪਦੇ ਘਰ ਵਾਲੇ ਨੂੰ ਦਵਾਈ ਦਵਾਉਣ ਜਾਣਾ ਹੁੰਦਾ, ਤਾਂ ਜਿਹੜੀ ਉਹਦੀ ਕੁੜੀ ਸੀ ਵੱਡੀ, ਉਹਦਾ ਦਿਓਰ ਸੀ ਜਿਹੜਾ ਉਹ ਆ ਜਾਂਦਾ ਸੀ। ਉਹਨਾਂ ਨੇ ਕਿਹਾ ਹੋਇਆ ਸੀ ਉਹਦੇ ਜਮਾਈ ਨੇ ਵੀ ਮੰਮੀ ਡੈਡੀ ਤੁਹਾਨੂੰ ਕੋਈ ਵੀ ਲੋੜ ਹੋਵੇ ਨਾ, ਵੀ ਮੈਂ ਤਾਂ ਚੱਲ ਦੂਰ ਬੈਠਾਂਗਾ, ਤੁਸੀਂ ਛੋਟੇ ਨੂੰ ਫੋਨ ਕਰ ਦਿਆ ਕਰੋ। ਉਹਨਾਂ ਦੇ ਪਿੰਡ ਦੀ ਕੋਈ ਬਹੁਤੀ ਵਾਟ ਨਹੀਂ ਸੀ ਤੇ ਸੁਰਿੰਦਰ ਕੌਰ ਆਪਣੇ ਜਵਾਈ ਦੇ ਭਰਾ ਨੂੰ ਫੋਨ ਕਰ ਦਿੰਦੀ ਜੇ ਕਿਤੇ ਜਾਣਾ ਦੂਰ ਦੀ ਵਾਟ। ਕਈ ਵਾਰੀ ਬਲਵੰਤ ਬਿਮਾਰ ਹੋ ਜਾਂਦਾ, ਉਹਨੂੰ ਦਵਾਈ ਦਵਾਉਣ ਜਾਣਾ ਜਾਂ ਮਾਵਾਂ ਧੀਆਂ ਨੇ ਕੁਛ ਖਰੀਦਣ ਜਾਣਾ। ਤੇ ਚਲੋ ਜਿਹੜੀ ਜੀਤੀ ਸੀ ਉਹਦਾ ਦਿਓਰ ਵੀ ਭੱਜਿਆ ਆਉਂਦਾ ਸੀ, ਉਹਨੇ ਵੀ ਕਦੇ ਮੱਥੇ ਵੱਟ ਨਹੀਂ ਪਾਇਆ ਸੀਗਾ। ਦੋਨਾਂ ਪਰਿਵਾਰਾਂ ਦੀ ਆਪਸ ਵਿੱਚ ਵਧੀਆ ਨਿਭਦੀ ਸੀ। ਤੇ ਇੱਕ ਦਿਨ ਜੀਤੀ ਆ ਜਿਹੜੀ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਆਪਾਂ ਆਪਣੀ ਪ੍ਰੀਤੀ ਦਾ ਰਿਸ਼ਤਾ ਜਿਹੜਾ ਵੀ ਆਪਾਂ ਆਪਣੇ ਹੈਰੀ ਨੂੰ ਕਰਾ ਦਿਆਂਗੇ, ਵੀ ਦੇਖੋ ਅਸੀਂ ਦੋਨੇ ਭੈਣਾਂ ਇੱਕ ਘਰ ਹੋ ਜਾਂਗੀਆਂ, ਵੀ ਆਪਾਂ ਤਾਂ ਦੇਖ ਬਾਹਰ ਹੀ ਰਹਿੰਦੇ ਹਾਂ, ਵੀ ਉਹ ਪਿੰਡ ਰਹਿ ਲੈਣਗੇ, ਵੀ ਅਸੀਂ ਦੋਨੇ ਭੈਣਾਂ ਸਾਡੇ ਵੀ ਹੈ ਨਾ ਮਾਂ ਪਿਓ ਦਾ ਸਾਡੇ ਬਿਨਾਂ ਕੋਈ ਨਹੀਂ ਹੈਗਾ। ਉਹ ਦੋਨੇ ਜੀ ਕਹਿੰਦੇ ਆ ਵੀ ਹਾਂ ਠੀਕ ਆ। ਤੇ ਇੱਕ ਦਿਨ ਜੀਤੀ ਆਪਣੇ ਦਿਓਰ ਨੂੰ ਪੁੱਛਦੀ ਆ ਕਿ ਮੈਂ ਤੈਨੂੰ ਇੱਕ ਗੱਲ ਪੁੱਛਣੀ ਆ ਵੀ ਮੇਰੀ ਛੋਟੀ ਭੈਣ ਤੈਨੂੰ ਪਸੰਦ ਆ? ਤੇ ਉਹ ਕਹਿੰਦਾ ਵੀ ਹਾਂ ਮੈਨੂੰ ਤੇਰੀ ਛੋਟੀ ਭੈਣ ਪਸੰਦ ਆ। ਉਹਨੂੰ ਤਾਂ ਪਹਿਲਾਂ ਹੀ ਪਸੰਦ ਸੀ ਆਪਦੇ ਭਰਾ ਦੀ ਸਾਲੀ ਤੇ ਉਹਨੂੰ ਲੱਗਦਾ ਵੀ ਸੀ ਵੀ ਮੇਰੇ ਨਾਲ ਇਹਦਾ ਵਿਆਹ ਹੋ ਜੂ। ਚੱਲ ਭਈ ਉਹ ਤਾਂ ਆਪਦੀ ਭਰਾ ਦੀ ਸਾਲੀ ਨਾਲ ਵਿਆਹ ਦੇ ਸੁਪਨੇ ਸਜਾਉਣ ਲੱਗ ਜਾਂਦਾ। ਉਹ ਇਹ ਸੋਚਣ ਲੱਗ ਜਾਂਦਾ ਵੀ ਹੁਣ ਤਾਂ ਭਾਬੀ ਰਿਸ਼ਤਾ ਕਰਵਾ ਦੂਗੀ। ਜਦੋਂ ਬੰਦਾ ਇਹ ਸੋਚਦਾ ਹੈ ਨਾ ਵੀ ਕਿਸੇ ਪ੍ਰਤੀ ਵੀ ਇਹਦਾ ਮੇਰੇ ਨਾਲ ਵਿਆਹ ਹੋ ਜੂ, ਵੀ ਸਾਡਾ ਰਿਸ਼ਤਾ ਹੋ ਸਕਦਾ, ਤਾਂ ਉਹਦੇ ਦਿਲ ਦੇ ਵਿੱਚ ਵੀ ਭਾਵਨਾਵਾਂ ਜਾਗ ਜਾਂਦੀਆਂ। ਜਦੋਂ ਵੀ ਕਿਤੇ ਲੋੜ ਹੁੰਦੀ ਜੀਤੀ ਦਾ ਦਿਓਰ ਹੈਰੀ ਭੱਜਿਆ ਭੱਜਿਆ ਜਾਂਦਾ ਆਪਦੇ ਭਰਾ ਦੇ ਸਹੁਰੀ, ਕੋਈ ਵੀ ਕੰਮ ਹੁੰਦਾ ਉਹਨਾਂ ਦਾ ਕੰਮ ਵੀ ਕਰਵਾ ਕੇ ਆਉਂਦਾ, ਕਿਤੇ ਲਿਜਾਣਾ ਹੁੰਦਾ ਤਾਂ ਵੀ ਨਾਲ ਜਾਂਦਾ।
ਚਲੋ ਭਾਈ, ਇਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ ਇੱਕ ਦਿਨ ਜੀਤੀ ਦੇ ਪੇਕੇ ਆ ਜਿਹੜੇ, ਜੀਤੀ ਦੇ ਮਾਂ ਪਿਓ ਆ, ਉਹ ਆਪਣੇ ਕੁੜਮ ਕੁੜਮਣੀ ਨੂੰ ਫੋਨ ਕਰਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਸਾਡੀ ਪ੍ਰੀਤੀ ਦਾ ਵਿਆਹ ਗਾ, ਇੱਕ ਹਫ਼ਤੇ ਦਾ ਹੀ ਵਿਆਹ ਰੱਖਿਆ ਗਾ, ਰਿਸ਼ਤਾ ਵਧੀਆ ਮਿਲ ਗਿਆ ਤੇ ਤੁਸੀਂ ਵਿਆਹ 'ਤੇ ਜ਼ਰੂਰ ਆਇਓ। ਊਂ ਤਾਂ ਅਸੀਂ ਕਾਰਡ ਦੇਣ ਆਵਾਂਗੇ, ਪਰ ਤੁਸੀਂ ਤਿਆਰੀ ਕਰ ਲਓ। ਜਦੋਂ ਜੀਤੀ ਦੇ ਸਹੁਰੇ ਇਹ ਗੱਲ ਸੁਣਦੇ ਆ ਤੇ ਉਹ ਚੁੱਪ ਜਿਹੇ ਹੋ ਜਾਂਦੇ ਆ। ਉਹ ਸੋਚਦੇ ਆ ਤੇ ਕਹਿ ਦਿੰਦੇ ਆ ਕਿ ਠੀਕ ਆ। ਜਦੋਂ ਜੀਤੀ ਦੇ ਦਿਓਰ ਨੂੰ ਇਹ ਗੱਲ ਪਤਾ ਲੱਗਦੀ ਆ, ਹੁਣ ਉਹ ਘਰਦਿਆਂ ਦੇ ਸਾਹਮਣੇ ਤਾਂ ਕਹਿ ਨਹੀਂ ਸਕਦਾ ਵੀ ਉਹਦੇ ਨਾਲ ਤਾਂ ਮੈਂ ਵਿਆਹ ਕਰਾਉਣਾ ਸੀ, ਪਰ ਊਂ ਅੱਡੋ ਅੱਡ ਸਾਰੇ ਸੋਚਣ ਲੱਗ ਜਾਂਦੇ ਆ ਵੀ ਇਹਨਾਂ ਨੇ ਕੀ ਕੀਤੀ, ਵੀ ਇਹਨਾਂ ਨੇ ਤਾਂ ਪੁੱਛਿਆ ਵੀ ਹੈ ਨਹੀਂ। ਚਲੋ ਜੀਤੀ ਨੂੰ ਜਦੋਂ ਫੋਨ ਜਾਂਦਾ ਹੈ ਨਾ, ਜੀਤੀ ਨੂੰ ਤਾਂ ਪਤਾ ਹੀ ਸੀ ਵੀ ਰਿਸ਼ਤਾ ਕਰਦੇ ਆ। ਜੀਤੀ ਸੋਚਦੀ ਆ ਵੀ ਮੇਰੇ ਮਾਂ ਪਿਓ ਨੇ ਤਾਂ ਮੈਨੂੰ ਵੀ ਨਹੀਂ ਪੁੱਛਿਆ, ਵੀ ਜਦੋਂ ਮੇਰੇ ਘਰੇ ਦਿਓਰ ਹੈਗਾ ਸੀਗਾ, ਵੀ ਇਹਨਾਂ ਨੂੰ ਰਿਸ਼ਤਾ ਕਰਨ ਦੀ ਕੀ ਲੋੜ ਸੀ। ਚਲੋ ਉਹ ਆਪਣੀ ਮਾਂ ਨੂੰ ਕਹਿੰਦੀ ਵੀ ਮਾਂ, ਤੁਸੀਂ ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ, ਵੀ ਮੇਰਾ ਦਿਓਰ ਸਾਰਾ ਦਿਨ ਘਰੇ ਆਉਂਦਾ ਸੀ, ਕੋਈ ਕੰਮ ਕਰਾਉਂਦਾ ਸੀ, ਹੋਰ ਸੀ, ਵੀ ਉਹਨੂੰ ਤਾਂ ਮੈਂ ਕਹੀ ਬੈਠੀ ਸੀ ਵੀ ਰਿਸ਼ਤਾ ਕਰਾਊਂ। ਤਾਂ ਉਹਦੀ ਮਾਂ ਮੋੜ ਕੇ ਕਹਿੰਦੀ ਵੀ ਨਾ ਪੁੱਤ, ਧੀਏ, ਹੁਣ ਤਾਂ ਤੁਹਾਡਾ ਪਿਆਰ ਆ, ਇੱਕ ਘਰੇ ਵਿਆਹ ਕੇ ਤਾਂ ਤੁਸੀਂ ਸ਼ਰੀਕਣੀਆਂ ਬਣ ਜਾਓਗੀਆਂ, ਵੀ ਮੈਂ ਨਹੀਂ ਤੇਰਾ ਰਿਸ਼ਤਾ ਤੇ ਇਹਦਾ ਪ੍ਰੀਤੀ ਦਾ ਰਿਸ਼ਤਾ ਕਰਨਾ ਸੀ ਤੇਰੇ ਦਿਓਰ ਨੂੰ। ਉਹ ਕਹਿੰਦੀ ਮਾਂ, ਘੱਟੋ ਘੱਟ ਤੂੰ ਮੇਰੇ ਨਾਲ ਸਲਾਹ ਤਾਂ ਕਰ ਲੈਂਦੀ ਵੀ ਅਸੀਂ ਇੱਥੇ ਰਹਿਣਾ, ਉਹਨੇ ਪਿੰਡ ਰਹਿਣਾ, ਐਂ ਕਿਵੇਂ ਸ਼ਰੀਕਣੀਆਂ ਬਣ ਜਾਂਗੇ, ਵੀ ਨਾਲੇ ਊਂ ਤਾਂ ਤੁਸੀਂ ਹੈਰੀ ਨੂੰ ਉਹਦੀ ਫੋਨ ਕਰ ਦਿੰਦੇ ਸੀ, ਆਹ ਕੰਮ ਕਰ ਜਾ, ਆਹ ਕਰ ਜਾ, ਤੇ ਵੀ ਹੁਣ ਰਿਸ਼ਤੇ ਵੇਲੇ ਪੁੱਛਿਆ ਵੀ ਨਹੀਂ ਹੈਗਾ, ਵੀ ਨਾਲੇ ਸਾਡੇ ਘਰੇ ਕਾਹਦੀ ਕਮੀ ਆ, ਵਧੀਆ ਜ਼ਮੀਨ ਜਾਇਦਾਦ ਆ। ਉਹ ਕਹਿੰਦੀ ਪੁੱਤ, ਜ਼ਮੀਨ ਜਾਇਦਾਦ ਦੀ ਗੱਲ ਨਹੀਂ, ਜ਼ਮੀਨ ਜਾਇਦਾਦ ਤਾਂ ਹੁਣ ਵੀ ਵਧੀਆ ਹੀ ਭਾਲੀ ਆ ਅਸੀਂ, ਪਰ ਕਹਿੰਦੀ ਇੱਕ ਘਰੇ ਨਹੀਂ ਠੀਕ ਆਉਂਦਾ ਸੀ। ਚੱਲ ਭਈ ਜੀਤੀ ਨੂੰ ਗੁੱਸਾ ਆਉਂਦਾ ਇਸ ਗੱਲ ਦਾ। ਜਦੋਂ ਉਹ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਆ, ਉਹਦੇ ਘਰ ਵਾਲੇ ਨੂੰ ਵੀ ਗੁੱਸਾ ਆਉਂਦਾ। ਉਹ ਸੋਚਦਾ ਵੀ ਇਹ ਕੀ ਗੱਲ ਬਣੀ। ਤੇ ਜਦੋਂ ਵਿਆਹ 'ਤੇ ਜਾਣ ਨੂੰ ਕਹਿੰਦੀ ਆ ਉਹ ਵੀ ਚੱਲ ਮੇਰੀ ਭੈਣ ਦਾ ਵਿਆਹ ਗਾ, ਵੀ ਆਪਾਂ ਇੰਡੀਆ ਜਾਈਏ, ਉਹ ਕਹਿੰਦਾ ਨਾ, ਮੈਂ ਤਾਂ ਨਹੀਂ ਜਾਂਦਾ, ਸਾਡੇ ਨਾਲ ਤੇਰੇ ਘਰਦਿਆਂ ਨੇ ਚੰਗੀ ਕੀਤੀ, ਊਂ ਤਾਂ ਹਰੇਕ ਗੱਲ 'ਤੇ ਮੇਰੇ ਭਰਾ ਨੂੰ ਡਰਾਈਵਰ ਬਣਾ ਰੱਖਿਆ ਸੀ ਤੇ ਰਿਸ਼ਤਾ ਕਰਨ ਵੇਲੇ ਪੁੱਛਿਆ ਵੀ ਨਹੀਂ। ਉਹ ਕਹਿੰਦੀ ਵੀ ਗੁੱਸਾ ਤਾਂ ਮੈਨੂੰ ਵੀ ਇਸ ਗੱਲ ਦਾ ਵੀ ਚੱਲ ਵਿਆਹ ਤਾਂ ਜਾਣਾ ਹੀ ਪਊ, ਮੇਰੀ ਇਕੱਲੀ ਭੈਣ ਆ। ਉਹ ਕਹਿੰਦਾ ਨਾ, ਮੈਂ ਨਹੀਂ ਜਾਂਦਾ, ਤੂੰ ਜਾਣਾ ਜਾ, ਤੈਨੂੰ ਮੈਂ ਰੋਕਦਾ ਨਹੀਂ। ਜੀਤੀ ਹੈ ਜਿਹੜੀ, ਉਹ ਵੀ ਵਿਆਹ ਨਹੀਂ ਆਉਂਦੀ ਹੈਗੀ। ਉਹ ਆਪਦੀ ਮਾਂ ਨੂੰ ਕਹਿ ਦਿੰਦੀ ਆ ਵੀ ਸਾਨੂੰ ਤਾਂ ਟਿਕਟ ਨਹੀਂ ਮਿਲਦੀ, ਸਾਡਾ ਕੰਮ ਦਾ ਔਖਾ ਹੋ ਜਾਊਗਾ, ਵੀ ਤੁਸੀਂ ਵਿਆਹ ਕਰ ਦਿਓ। ਤੇ ਚਲੋ ਜੀਤੀ ਦੀ ਮਾਂ ਨੂੰ ਵੀ ਕੋਈ ਬਹੁਤੀ ਸਮਝ ਨਹੀਂ ਲੱਗਦੀ ਵੀ ਮੇਰੇ ਧੀ ਜਵਾਈ ਗੁੱਸੇ ਹੋ ਗਏ। ਚਲੋ ਉਹ ਆਪਦੀ ਧੀ ਦਾ ਵਿਆਹ ਕਰ ਦਿੰਦੀ ਆ। ਇੱਧਰੋਂ ਜੀਤੀ ਦੇ ਸੱਸ ਸਹੁਰਾ ਚੱਲ ਉਹ ਵਿਆਹ 'ਤੇ ਜਾ ਆਉਂਦੇ ਆ, ਨਾ ਉਹਦਾ ਦਿਓਰ ਜਾਂਦਾ ਗਾ, ਹੋਰ ਕੋਈ ਨਹੀਂ ਜਾਂਦਾ। ਤੇ ਉਸ ਤੋਂ ਬਾਅਦ ਚਲੋ ਭਈ ਪ੍ਰੀਤੀ ਹੈ ਜਿਹੜੀ ਸਹੁਰੇ ਘਰ ਚਲੀ ਜਾਂਦੀ ਆ। ਤੇ ਹੁਣ ਸੁਰਿੰਦਰ ਕੌਰ ਨੂੰ ਜੇ ਕਿਤੇ ਜਾਣਾ ਹੁੰਦਾ ਜਾਂ ਕੋਈ ਕੰਮ ਹੁੰਦਾ, ਉਹ ਆਪਦੇ ਜਵਾਈ ਦੇ ਭਰਾ ਨੂੰ ਫੋਨ ਕਰਦੀ ਤੇ ਉਹ ਕਹਿ ਦਿੰਦਾ ਵੀ ਮਾਸੀ ਜੀ, ਮੇਰੇ ਤੋਂ ਤਾਂ ਆਇਆ ਨਹੀਂ ਜਾਂਦਾ। ਜਾਵੇ ਵੀ ਕਿਉਂ, ਅਗਲਾ ਰਿਸ਼ਤਾ ਕਰਨ ਵੇਲੇ ਤਾਂ ਪੁੱਛਿਆ ਨਹੀਂ। ਤੇ ਸੁਰਿੰਦਰ ਕੌਰ ਵੀ ਥੋੜ੍ਹਾ ਥੋੜ੍ਹਾ ਸਮਝਣ ਲੱਗ ਗਈ ਸੀ ਵੀ ਇਹਦੇ ਸਹੁਰੇ ਨਾਰਾਜ਼ ਆ ਮੇਰੀ ਵੱਡੀ ਧੀ ਦੇ। ਤੇ ਇੱਕ ਦਿਨ ਉਹ ਬਲਵੰਤ ਨੂੰ ਕਹਿੰਦੀ ਵੀ ਆਪਾਂ ਤਾਂ ਸ਼ਾਇਦ ਗਲਤੀ ਹੀ ਕਰ ਲਈ, ਵੀ ਆਪਾਂ ਆਪਣੀ ਧੀ ਨੂੰ ਪੁੱਛਣਾ ਤਾਂ ਸਹੀ, ਵੀ ਆਪਾਂ ਤਾਂ ਪੁੱਛਿਆ ਹੀ ਨਹੀਂ ਹੈਗਾ। ਉਹ ਕਹਿੰਦਾ ਵੀ ਚੱਲ ਹੁਣ ਤਾਂ ਜਿਹੜੀ ਗੱਲ ਹੋਣੀ ਸੀ ਹੋ ਗਈ।
ਸਮਾਂ ਗੁਜ਼ਰਦਾ, 6 ਕੁ ਮਹੀਨੇ ਹੋ ਜਾਂਦੇ ਆ ਛੋਟੀ ਕੁੜੀ ਵਿਆਹੀ ਨੂੰ, ਤੇ ਇੱਕ ਦਿਨ ਛੋਟੀ ਕੁੜੀ ਦਾ ਫੋਨ ਆਉਂਦਾ। ਉਹ ਆਪਦੇ ਡੈਡੀ ਨੂੰ ਕਹਿੰਦੀ ਕਿ ਡੈਡੀ, ਵੀ ਮੈਂ ਇੱਥੇ ਨਹੀਂ ਰਹਿ ਸਕਦੀ, ਮੈਂ ਤਾਂ ਘਰ ਆਉਣਾ ਚਾਹੁੰਦੀ ਹਾਂ। ਉਹ ਕਹਿੰਦਾ ਵੀ ਕਿਉਂ ਪੁੱਤ, ਕੀ ਹੋ ਗਿਆ, ਇਹੋ ਜਿਹੀ ਕੀ ਗੱਲ ਹੋ ਗਈ? ਕਹਿੰਦੀ ਵੀ ਮੇਰਾ ਸਹੁਰਾ ਵਧੀਆ ਬੰਦਾ ਨਹੀਂ ਹੈਗਾ, ਵੀ ਮੈਨੂੰ ਗਲਤ ਬੋਲਦਾ। ਉਹ ਕਹਿੰਦਾ ਪੁੱਤ, ਵੀ ਤੂੰ ਮੈਨੂੰ ਇਹ ਗੱਲ ਦੱਸਦੀ ਆ, ਵੀ ਤੂੰ ਆਪਦੇ ਘਰ ਵਾਲੇ ਨੂੰ ਦੱਸ, ਜਵਾਈ ਨੂੰ ਦੱਸ ਨਾ ਤੂੰ। ਉਹ ਕਹਿੰਦੀ ਵੀ ਤੁਹਾਡੇ ਜਵਾਈ ਨੂੰ ਮੈਂ ਬਹੁਤ ਵਾਰ ਦੱਸ ਚੁੱਕੀ ਹਾਂ, ਮੈਂ ਆਪਦੀ ਸੱਸ ਨੂੰ ਵੀ ਦੱਸ ਚੁੱਕੀ ਹਾਂ, ਪਰ ਮੇਰੇ ਸਹੁਰੇ ਦੀ ਘਰ 'ਚ ਇੰਨੀ ਚੱਲਦੀ ਆ ਵੀ ਉਹਦੇ ਮੂਹਰੇ ਤਾਂ ਕੋਈ ਬੋਲਦਾ ਹੀ ਨਹੀਂ, ਵੀ ਉਹ ਤਾਂ ਮੇਰੀ ਗੱਲ ਦਾ ਯਕੀਨ ਹੀ ਨਹੀਂ ਕਰਦੇ। ਉਹ ਕਹਿੰਦਾ ਚੱਲ ਆਪਦੀ ਮਾਂ ਨਾਲ ਗੱਲ ਕਰ, ਤੇ ਉਹਦੀ ਮਾਂ ਨੂੰ ਸਮਝਾ ਦਿੰਦੀ ਆ ਵੀ ਪੁੱਤ, ਕੋਈ ਗੱਲ ਨਹੀਂ, ਜੇ ਦਾਰੂ ਦੂਰੂ ਪੀਤੀ 'ਚ ਕੋਈ ਬੋਲਦਾ ਆਵਾ ਤਵਾ ਤੂੰ ਕੋਲ ਨਾ ਜਾਇਆ ਕਰ, ਵੀ ਤੂੰ ਪਾਸਾ ਵੱਟ ਲਿਆ ਕਰ, ਆਪਦੀ ਇੱਜ਼ਤ ਧੀਏ ਆਪਦੇ ਹੱਥ ਹੁੰਦੀ ਆ, ਵੀ ਇੱਦਾਂ ਦੀਆਂ ਗੱਲਾਂ ਹਨਾ ਪਰਿਵਾਰ ਦੇ ਵਿੱਚੋਂ ਬਾਹਰ ਨਿਕਲਦੀਆਂ ਤੇ ਬੇਇੱਜ਼ਤੀ ਕੁੜੀ ਦੀ ਵੀ ਉਨੀ ਹੀ ਹੁੰਦੀ ਆ। ਚਲੋ ਭਈ, ਉਹ ਇਹ ਕਹਿ ਕੇ ਫੋਨ ਕੱਟ ਦਿੰਦੀ ਆ। ਤੇ ਅੱਗੇ ਪ੍ਰੀਤੀ ਆ ਜਿਹੜੀ, ਉਹ ਕੁਝ ਸਮਾਂ ਤਾਂ ਬਰਦਾਸ਼ਤ ਕਰਦੀ ਆ, ਤੇ ਇੱਕ ਦਿਨ ਉਹ ਆਪਣਾ ਬੈਗ ਚੱਕ ਕੇ ਘਰ ਆ ਜਾਂਦੀ ਆ। ਘਰ ਆ ਕੇ ਜਦੋਂ ਉਹਦੀ ਮਾਂ ਵੇਖਦੀ ਆ ਵੀ ਇਹ ਤਾਂ ਇਕੱਲੀ ਤੁਰੀ ਆਉਂਦੀ ਆ, ਉਹ ਕਹਿੰਦੀ ਵੀ ਕੀ ਹੋ ਗਿਆ ਪੁੱਤ? ਕਹਿੰਦੀ ਮੈਂ ਤੁਹਾਨੂੰ ਫੋਨ 'ਤੇ ਦੱਸਿਆ ਸੀ ਨਾ ਵੀ ਮੇਰਾ ਸਹੁਰਾ ਬਦਤਮੀਜ਼ ਆ, ਉਹਦੀ ਤਾਂ ਬਦਤਮੀਜ਼ੀ ਦੀ ਦਿਨੋਂ ਦਿਨ ਹੱਦ ਹੀ ਹੁੰਦੀ ਜਾਂਦੀ ਆ, ਮੈਂ ਨਹੀਂ ਉਸ ਘਰੇ ਰਹਿੰਦੀ। ਦਾਰੂ ਪੀਤੀ 'ਚ ਕਹਿੰਦੀ ਐਵੇਂ ਬਕਵਾਸ ਕਰਦਾ ਰਹਿੰਦਾ, ਮੈਨੂੰ ਪੁੱਛਦਾ ਹੁੰਦਾ ਵੀ ਤੂੰ ਕਿਹੜੀ ਸਾਬਣ ਨਾਲ ਨਹਾਉਣੀ ਆ, ਤੂੰ ਕਿਹੜੀ ਸਾਬਣ ਨਾਲ ਨਹਾਉਂਦੀ ਰਹੀ ਆ, ਤੇਰੀ ਮਾਂ ਕਿਹੜੀ ਸਾਬਣ ਨਾਲ ਨਹਾਉਂਦੀ ਆ, ਇਹ ਕੀ ਮਤਲਬ ਹੋਇਆ ਵੀ ਬੋਲਣ ਦਾ? ਉਹ ਕਹਿੰਦੀ ਪੁੱਤ, ਜੇ ਐਂ ਬੋਲਦਾ ਫਿਰ ਜਵਾਈ ਨਹੀਂ ਕੁਛ ਕਹਿੰਦਾ? ਕਹਿੰਦੀ ਜਵਾਈ ਦੇ ਮੂਹਰੇ ਤਾਂ ਨਹੀਂ ਬੋਲਦਾ ਹੈਗਾ, ਪਰ ਕਹਿੰਦੀ ਜਵਾਈ ਤੇ ਮੇਰੀ ਸੱਸ ਨਹੀਂ ਕਹਿੰਦੀ ਉਹਦੇ ਮੂਹਰੇ ਬੋਲਦੇ, ਜ਼ਮੀਨ ਜਾਇਦਾਦ ਉਹਦੇ ਨਾਲ, ਪੁੱਛ ਕੇ ਉਹ ਤੋਂ ਗੱਲ ਕਰਨੀ, ਪੈਸਾ ਉਹ ਤੋਂ ਲੈਣਾ, ਕਹਿੰਦੀ ਉਹ ਤੰਗ ਕਰਦਾ ਫਿਰ ਉਹਨਾਂ ਨੂੰ ਵੀ। ਕਹਿੰਦੀ ਵੀ ਤੂੰ ਰੋਟੀ ਪਾਣੀ ਨਾ ਫੜਾਇਆ ਕਰ। ਕਹਿੰਦੀ ਮੇਰੀ ਸੱਸ ਕਹਿ ਦਿੰਦੀ ਆ ਵੀ ਮੇਰੇ ਤੋਂ ਨਹੀਂ ਰੋਟੀ ਪਾਣੀ ਫੜਾਈ ਦੀ, ਤੇਰਾ ਸਹੁਰਾ ਤੂੰ ਫੜਾ। ਜਦੋਂ ਕਹਿੰਦੀ ਉਹ ਬੋਲਦਾ ਵਾ ਤਵਾ ਤਾਂ ਵੀ ਨਹੀਂ ਉਹ ਤਾਂ ਕੁਛ ਕਹਿੰਦੇ ਹੈਗੇ, ਉਹ ਕਹਿ ਦਿੰਦੇ ਆ ਕਿ ਦਾਰੂ ਪੀਤੀ 'ਚ ਇਹਨੂੰ ਪਤਾ ਨਹੀਂ ਲੱਗਦਾ, ਤੂੰ ਪਾਸਾ ਵੱਟ ਲਿਆ ਕਰ, ਵੀ ਹੁਣ ਐਂ ਕਿਵੇਂ ਕਿਵੇਂ ਮੈਂ ਬਰਦਾਸ਼ਤ ਕਰੂੰਗੀ। ਤਾਂ ਉਹਦੀ ਮਾਂ ਕਹਿੰਦੀ ਵੀ ਇਹ ਤਾਂ ਕੰਮ ਔਖਾ ਹੋ ਗਿਆ ਹੁਣ, ਵੀ ਰਹਿਣਾ ਵੀ ਉਸੇ ਘਰੇ ਆ, ਵੀ ਜਦੋਂ ਉਹ ਚੱਜ ਦਾ ਹੈ ਨਹੀਂ, ਜਦੋਂ ਚਲ ਊਂ ਤਾਂ ਬੰਦਾ ਕਹਿ ਲਏ ਵੀ ਲੜਾਈ ਤਾਂ ਕਰ ਲੂ, ਬਰਾਬਰ ਲੜ ਲੂ ਅਗਲਾ, ਹੁਣ ਗੰਦੇ ਬੰਦੇ ਦੇ ਨਾਲ ਗੰਦਾ ਤਾਂ ਨਹੀਂ ਹੋਇਆ ਜਾਂਦਾ। ਚਲੋ ਉਹ 2 ਕੁ ਮਹੀਨੇ ਆਪਦੀ ਕੁੜੀ ਨੂੰ ਬਿਠਾ ਕੇ ਰੱਖਦੇ ਆ। 2 ਕੁ ਮਹੀਨਿਆਂ ਬਾਅਦ ਚਲੋ ਉਹਦੀ ਸੱਸ ਕੁੜੀ ਦੀ ਤੇ ਉਹਦੇ ਘਰ ਵਾਲਾ ਲੈਣ ਆ ਜਾਂਦੇ ਆ। ਉਹਦੀ ਮਾਂ ਆਪਦੀ ਕੁੜਮਣੀ ਨੂੰ ਕਹਿੰਦੀ ਆ, ਭੈਣੇ ਤੁਸੀਂ ਵੀਰ ਜੀ ਨੂੰ ਕਹੋ ਵੀ ਧੀਆਂ ਵਰਗੀ ਆ ਉਹਦੀਆਂ ਵਰਗੀ, ਵੀ ਐਵੇਂ ਨਾ ਬੋਲਿਆ ਕਰੇ। ਤੇ ਅੱਗੋਂ ਉਹਦੀ ਸੱਸ ਆ ਜਿਹੜੀ ਪਰਦੇ ਪਾਉਣ ਲੱਗ ਜਾਂਦੀ ਆ। ਕਹਿੰਦੀ ਨਹੀਂ ਭੈਣੇ, ਇਹ ਤਾਂ ਉਹੀ ਥੋੜ੍ਹੀ ਜਿਹੀ ਗੱਲ ਵੱਧ ਚੱਕ ਲੈਂਦੀ ਆ, ਉਹ ਤਾਂ ਉਹੀ ਮਜ਼ਾਕ ਕਰਦਾ ਹੁੰਦਾ, ਉਹਦਾ ਸੁਭਾਅ ਆ ਐਂ ਬੋਲਣ ਦਾ। ਤੇ ਪ੍ਰੀਤੀ ਕਹਿੰਦੀ ਵੀ ਐਂ ਤਾਂ ਕੋਈ ਆਪਦੀਆਂ ਧੀਆਂ ਨੂੰ ਥੋੜ੍ਹੀ ਬੋਲਦਾ ਹੁੰਦਾ, ਵੀ ਮੈਂ ਤਾਂ ਉਹਦੀਆਂ ਧੀਆਂ ਵਰਗੀ ਹੋਈ ਆ, ਵੀ ਐਂ ਤਾਂ ਪਤਾ ਲੱਗਦਾ ਹੀ ਹੁੰਦਾ ਸ਼ਰਾਬ ਪੀਤੀ 'ਚ ਬੰਦੇ ਨੂੰ ਵੀ ਮੈਂ ਕੀ ਬੋਲ ਰਿਹਾ। ਚੱਲ ਉਹਦੀ ਮਾਂ ਨੂੰ ਸਮਝਾ ਦਿੰਦੀ ਆ ਤੇ ਤੋਰ ਦਿੰਦੀ ਆ ਉਹਨਾਂ ਨਾਲ। ਚਲੋ ਭਾਈ ਪ੍ਰੀਤੀ ਫੇਰ ਸਹੁਰੇ ਘਰ ਚਲੀ ਜਾਂਦੀ ਆ। ਮਹੀਨਾ ਕੁ ਗਿਆ ਹੋਇਆ ਹੁੰਦਾ ਉਹਨੂੰ, ਗਈ ਨੂੰ, ਤੇ ਮਹੀਨੇ ਬਾਅਦ ਉਹ ਫੇਰ ਆਪਦੀ ਮਾਂ ਨੂੰ ਫੋਨ ਕਰਦੀ ਆ ਤੇ ਬਹੁਤ ਰੋ ਰਹੀ ਹੁੰਦੀ ਆ। ਕਹਿੰਦੀ ਵੀ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹ ਬੰਦਾ ਚੱਜ ਦਾ ਨਹੀਂ, ਵੀ ਇਹ ਹੁਣ ਪਹਿਲਾਂ ਤਾਂ ਇਹ ਬੋਲਦਾ ਹੁੰਦਾ ਸੀ, ਹੁਣ ਇਹਨੇ ਬਦਤਮੀਜ਼ੀ ਕਰਨੀ ਹੋਰ ਸ਼ੁਰੂ ਕਰਤੀ, ਵੀ ਮੈਂ ਰੋਟੀ ਫੜਾਉਣ ਗਈ, ਮੇਰਾ ਹੱਥ ਫੜ ਲਿਆ, ਵੀ ਮੈਂ ਤਾਂ ਨਹੀਂ ਇਹ ਬਰਦਾਸ਼ਤ ਕਰਦੀ, ਵੀ ਮੈਂ ਮਾਰੂੰ ਚੱਕ ਕੇ ਉਹਦੇ ਕੁਛ। ਤਾਂ ਉਹਦੀ ਮਾਂ ਕਹਿੰਦੀ ਵੀ ਕੱਲ੍ਹ ਨੂੰ ਹੀ ਅਸੀਂ ਤੈਨੂੰ ਲੈਣ ਆਉਣੇ ਆ। ਤੇ ਅਗਲੇ ਦਿਨ ਉਹਦੀ ਮਾਂ ਕਿਸੇ ਨੂੰ ਲੈ ਕੇ ਜਾਂਦੀ ਆ, ਚੱਲ ਆਪਦੀ ਧੀ ਨੂੰ ਲੈ ਆਉਂਦੀ ਆ ਤੇ ਉਹਦੀ ਸੱਸ ਨੂੰ ਕਹਿ ਦਿੰਦੀ ਆ, ਭਾਈ ਅਸੀਂ ਨਹੀਂ ਕੁੜੀ ਤੋਰਨੀ। ਤੇ ਕੁੜੀ ਆ ਕੇ ਦੱਸਦੀ ਆ ਆਪਦੇ ਮਾਂ ਪਿਓ ਨੂੰ ਵੀ ਉਹ ਤਾਂ ਬਹੁਤ ਬਦਤਮੀਜ਼ ਬੰਦਾ ਗਾ, ਵੀ ਕਈ ਵਾਰੀ ਮੇਰੀ ਸੱਸ ਘਰੇ ਨਹੀਂ ਹੁੰਦੀ ਉਦੋਂ ਵੀ ਖੰਗੂਰੇ ਮਾਰੂਗਾ, ਹੋਰ ਹੀ ਗੱਲਾਂ ਜਿਹੀਆਂ ਕਰੂ, ਵੀ ਮੈਂ ਰੋਟੀ ਫੜਾਉਣ ਗਈ ਕੱਲ੍ਹ ਤਾਂ ਵੀ ਮੇਰਾ ਬਾਂਹ ਫੜ ਲਈ, ਵੀ ਮੈਂ ਨਹੀਂ ਇਹ ਬਰਦਾਸ਼ਤ ਕਰ ਸਕਦੀ। ਚਲੋ ਸੁਰਿੰਦਰ ਕੌਰ ਤੇ ਬਲਵੰਤ ਸਿੰਘ ਇਹ ਫੈਸਲਾ ਕਰ ਲੈਂਦੇ ਆ ਵੀ ਹੁਣ ਆਪਾਂ ਉੱਥੇ ਕੁੜੀ ਨਹੀਂ ਤੋਰਨੀ। ਚਲ ਭਾਈ ਉਹ ਵਕੀਲ ਨਾਲ ਗੱਲ ਕਰਦੇ ਆ ਤੇ ਤਲਾਕ ਦੀ ਗੱਲ ਆ ਜਿਹੜੀ ਚੱਲ ਪੈਂਦੀ ਆ। ਅੱਗੋਂ ਉਹ ਕਹਿੰਦੇ ਵੀ ਅਸੀਂ ਤਲਾਕ ਨਹੀਂ ਦੇਣਾ। ਮੁੰਡਾ ਕਹਿੰਦਾ ਵੀ ਨਾ, ਮੈਂ ਤਾਂ ਨਹੀਂ ਤਲਾਕ ਦਿੰਦਾ। ਫਿਰ ਚਲੋ ਇਹ ਮਹਿਲਾ ਕਮਿਸ਼ਨ ਦੇ ਜਾਂਦੇ ਆ। ਮਹਿਲਾ ਕਮਿਸ਼ਨ ਦੇ ਜਾ ਕੇ ਉਹ ਮਹਿਲਾ ਮੰਡਲ ਵਾਲੇ ਕਹਿੰਦੇ ਆ ਵੀ ਤੁਸੀਂ ਕੋਈ ਗੱਲ ਨਹੀਂ, ਰਾਜ਼ੀਨਾਮਾ ਕਰ ਲਓ। ਤਾਂ ਕੁੜੀ ਆ ਜਿਹੜੀ ਉੱਥੇ ਇੱਕੋ ਹੀ ਗੱਲ ਕਹਿੰਦੀ ਆ ਵੀ ਕੋਈ ਅਣਹੋਣੀ ਵਾਪਰੇ, ਮੇਰੀ ਇੱਜ਼ਤ ਜਾਵੇ, ਉਸ ਤੋਂ ਬੈਟਰ ਆ ਵੀ ਮੈਂ ਤਲਾਕ ਲੈ ਲਵਾਂ। ਜੇ ਮੈਨੂੰ ਮੁਆਵਜ਼ਾ ਨਹੀਂ ਮਿਲਦਾ ਨਾ ਮਿਲੇ, ਮੈਂ ਆਪਣੀ ਇੱਜ਼ਤ ਦਾ ਸੌਦਾ ਨਹੀਂ ਕਰਨਾ ਹੈਗਾ ਗਾ, ਮੈਂ ਸਮਝੌਤਾ ਨਹੀਂ ਕਰ ਸਕਦੀ। ਤੇ ਚਲੋ ਕੇਸ ਆ ਜਿਹੜਾ ਉਹ ਫਾਈਲ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਅਦਾਲਤ ਦੇ ਵਿੱਚ ਮਾਮਲਾ ਪਹੁੰਚਦਾ। ਜਦੋਂ ਜੱਜ ਸਾਹਿਬ ਪੁੱਛਦੇ ਆ ਵੀ ਤੂੰ ਤਲਾਕ ਕਿਉਂ ਲੈਣਾ ਚਾਹੁੰਦੀ ਆ, ਤੈਨੂੰ ਕੀ ਤਕਲੀਫ ਆ? ਫਿਰ ਉਹ ਜੱਜ ਸਾਹਮਣੇ ਦੱਸਦੀ ਆ ਵੀ ਮੇਰਾ ਸਹੁਰਾ ਮੈਨੂੰ ਬਹੁਤ ਗਲਤ ਬੋਲਦਾ, ਮੇਰੀ ਸੱਸ ਤੇ ਮੇਰੇ ਘਰ ਵਾਲਾ ਕੁਛ ਵੀ ਨਹੀਂ ਬੋਲਦੇ, ਕਿਉਂਕਿ ਜ਼ਮੀਨ ਤੇ ਪੈਸਾ ਸਾਰਾ ਮੇਰੇ ਸਹੁਰੇ ਕੋਲ ਹੁੰਦਾ। ਜੇ ਇਹ ਇਹਦੇ ਖਿਲਾਫ ਬੋਲਦੇ ਆ ਤਾਂ ਇਹ ਇਹਨਾਂ ਨੂੰ ਪੈਸੇ ਨਹੀਂ ਦਿੰਦਾ, ਪਰ ਮੈਂ ਆਪਣੀ ਇੱਜ਼ਤ ਦਾ ਸੌਦਾ ਨਹੀਂ ਕਰ ਸਕਦੀ। ਕੱਲ੍ਹ ਨੂੰ ਮੇਰੇ ਨਾਲ ਕੋਈ ਇੱਦਾਂ ਦੀ ਘਟਨਾ ਵਾਪਰ ਗਈ, ਮੁੜ ਕੇ ਇਹੀ ਅਦਾਲਤ ਕਹੂ ਵੀ ਇਸ ਨਾਲੋਂ ਵਧੀਆ ਸੀ ਤਲਾਕ। ਲੋਕਾਂ ਨੇ ਵੀ ਇਹੀ ਗੱਲ ਕਹਿਣੀ ਆ ਵੀ ਤਲਾਕ ਲੈ ਲੈਂਦੇ। ਵੀ ਜਿੱਥੇ ਮੈਨੂੰ ਪਤਾ ਵੀ ਮੇਰੀ ਇੱਜ਼ਤ ਨਹੀਂ ਹੋ ਰਹੀ, ਮੇਰੀ ਇੱਜ਼ਤ ਨਾਲ ਖਿਲਵਾੜ ਹੋ ਸਕਦਾ, ਵੀ ਮੈਂ ਉਸ ਘਰ 'ਚ ਨਹੀਂ ਰਹਿ ਸਕਦੀ, ਇਹ ਮੇਰਾ ਆਖਰੀ ਫੈਸਲਾ। ਤੇ ਜੱਜ ਸਾਹਿਬ ਆ ਜਿਹੜੇ ਉਹ ਵੀ ਪ੍ਰੀਤੀ ਦੀਆਂ ਗੱਲਾਂ ਨਾਲ ਸਹਿਮਤ ਹੁੰਦੇ ਆ ਤੇ ਉਹਨਾਂ ਦਾ ਤਲਾਕ ਆ ਜਿਹੜਾ ਉਹਨੂੰ ਮਨਜ਼ੂਰੀ ਦੇ ਦਿੰਦੇ ਆ। ਚਲੋ ਪ੍ਰੀਤੀ ਵਿਆਹ ਤੋਂ 8 ਮਹੀਨਿਆਂ ਬਾਅਦ ਹੀ ਤਲਾਕ ਹੋ ਕੇ ਉਹ ਘਰੇ ਬਹਿ ਜਾਂਦੀ ਆ। ਹੁਣ ਲੋਕ ਵੀ ਗੱਲਾਂ ਕਰਦੇ ਆ, ਲੋਕ ਰਿਸ਼ਤੇਦਾਰ ਵੀ ਕਹਿੰਦੇ ਆ ਵੀ ਜਦੋਂ ਵੱਡੀ ਕੁੜੀ ਵਿਆਹੀ ਸੀ, ਦੇਖੇ ਭਾਲੇ ਬੰਦੇ ਸੀ ਤੇ ਫਿਰ ਉੱਥੇ ਹੀ ਕਰ ਦੇਣਾ ਸੀ। ਤੇ ਹੁਣ ਸੁਰਿੰਦਰ ਕੌਰ ਆ ਜਿਹੜੀ ਉਹ ਬੜਾ ਪਛਤਾਉਂਦੀ ਆ। ਉਹ ਆਪਣੀ ਵੱਡੀ ਧੀ ਨੂੰ ਫੋਨ ਕਰਕੇ ਕਹਿੰਦੀ ਆ ਵੀ ਤੇਰੇ ਦਿਓਰ ਨੂੰ ਪੁੱਛ ਵੀ ਉਹਨੂੰ ਹੀ ਕਰ ਦਈਏ ਰਿਸ਼ਤਾ। ਉਹ ਕਹਿੰਦੀ ਹੁਣ ਮੈਂ ਕਿਉਂ ਪੁੱਛਾਂ, ਹੁਣ ਵਿਆਹ ਕੇ ਕਿਤੇ ਹੋਰ, ਹੁਣ ਜਦੋਂ ਘਰੇ ਆ ਕੇ ਬਹਿ ਗਈ, ਹੁਣ ਦਿਓਰ ਯਾਦ ਆ ਗਿਆ। ਵੀ ਮੈਂ ਨਹੀਂ ਪੁੱਛਦੀ, ਸਿੱਧਾ ਪੁੱਛ ਲਓ, ਜੇ ਹਾਂ ਕਰਤੀ ਠੀਕ ਆ, ਵੀ ਨਹੀਂ ਮੈਨੂੰ ਨਾ ਵਿੱਚ ਵਿਚੋਲਣ ਪਾਇਓ। ਚੱਲ ਭਾਈ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਆਪਣੀ ਵੱਡੀ ਧੀ ਦੇ ਸਹੁਰੀ ਜਾਂਦੇ ਆ ਤੇ ਆਪਣੇ ਕੁੜਮ ਕੁੜਮਣੀ ਕੋਲ ਗੱਲ ਕਰਦੇ ਆ ਵੀ ਸਾਡੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ, ਵੀ ਅਸੀਂ ਤਾਂ ਕਾਹਲੀ ਕਾਹਲੀ 'ਚ ਰਿਸ਼ਤਾ ਕਰਤਾ, ਵੀ ਅਸੀਂ ਤਾਂ ਤੁਹਾਨੂੰ ਪੁੱਛਿਆ ਵੀ ਨਹੀਂ, ਵੀ ਊਂ ਤਾਂ ਸਾਡਾ ਵੈਸੇ ਹੱਕ ਨਹੀਂ ਬਣਦਾ, ਵੀ ਅਸੀਂ ਕਿਹੜੇ ਮੂੰਹ ਨਾਲ ਇਹ ਰਿਸ਼ਤੇ ਦੀ ਗੱਲ ਕਰੀਏ, ਪਰ ਜੇ ਤੁਹਾਨੂੰ ਮਨਜ਼ੂਰ ਹੋਵੇ ਤਾਂ।
ਤਾਂ ਫਿਰ ਅੱਗੋਂ ਜੀਤੀ ਦੀ ਸੱਸ ਆ ਜਿਹੜੀ, ਉਹ ਵੀ ਭਾਰੀ ਹੋ ਜਾਂਦੀ ਆ। ਉਹ ਕਹਿੰਦੀ, ਭਈ ਮੇਰੇ ਮੁੰਡੇ ਨੂੰ ਕਿਹੜਾ ਰਿਸ਼ਤਾ ਨਹੀਂ ਹੁੰਦਾ, ਵੀ ਅਸੀਂ ਦੁਹਾਜੂ ਦਾ ਲਈਏ, ਵੀ ਹੁਣ ਲੋਕ ਗੱਲਾਂ ਨਹੀਂ ਕਰਨਗੇ? ਲੋਕਾਂ ਨੇ ਤਾਂ ਸਾਡਾ ਪਹਿਲਾਂ ਹੀ ਜਿਉਣਾ ਦੁੱਭਰ ਕਰ ਰੱਖਿਆ ਸੀ, ਵੀ ਜਦੋਂ ਤੁਹਾਡੀ ਵੱਡੀ ਨੂੰਹ ਵਧੀਆ ਸੀ ਤੇ ਛੋਟੀ ਦਾ ਤੁਸੀਂ ਰਿਸ਼ਤਾ ਲੈ ਲੈਂਦੇ, ਵੀ ਲੋਕਾਂ ਨੂੰ ਐਂ ਲੱਗਦਾ ਖਮਣੀ ਅਸੀਂ ਨਹੀਂ ਲਿਆ, ਵੀ ਭਈ ਮੈਂ ਤਾਂ ਨਹੀਂ ਆਪਣਾ ਮੁੰਡਾ ਦਹਾਜੂ ਨੂੰ ਵਿਆਹੁੰਦੀ। ਚਲ ਇਹ ਇੱਕ ਵਾਰ ਤਾਂ ਉਹ ਰੁੱਖਾ ਕਹਿ ਕੇ ਮੋੜ ਦਿੰਦੀ ਆ, ਪਰ ਉਸ ਤੋਂ ਬਾਅਦ ਉਹ ਦੋਨੇ ਜੀ ਸੋਚਦੇ ਆ ਵੀ ਅਗਲਾ ਕਹੂਗਾ ਇਹਨਾਂ ਦੇ ਕੁੜੀ ਹੈ ਨਹੀਂ, ਵੀ ਜੇ ਇਹਨਾਂ ਦੇ ਕੁੜੀ ਹੁੰਦੀ ਫਿਰ ਇਹ ਐਂ ਮੋੜ ਦਿੰਦੇ। ਉਹ ਕਹਿੰਦੀ ਵੀ ਚੱਲ ਮੈਂ ਮੁੰਡੇ ਨੂੰ ਪੁੱਛੂੰਗੀ। ਫਿਰ ਉਹ ਆਪਣੀ ਵੱਡੀ ਨੂੰਹ ਨੂੰ ਤੇ ਵੱਡੇ ਪੁੱਤ ਨੂੰ ਪੁੱਛਦੀ ਆ। ਉਹ ਕਹਿੰਦੇ ਵੀ ਦੇਖੋ, ਸਾਨੂੰ ਕੋਈ ਇਤਰਾਜ਼ ਨਹੀਂ, ਜਿਹਨੇ ਉਮਰ ਕੱਢਣੀ ਆ ਤੁਸੀਂ ਉਹਨੂੰ ਪੁੱਛੋ। ਚੱਲ ਫਿਰ ਛੋਟੇ ਮੁੰਡੇ ਨੂੰ ਪੁੱਛਿਆ ਜਾਂਦਾ, ਹੈਰੀ ਨੂੰ। ਤਾਂ ਹੈਰੀ ਕਹਿੰਦਾ ਵੀ ਦੇਖੋ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਵੀ ਜੇ ਤੁਹਾਨੂੰ ਠੀਕ ਲੱਗਦਾ ਤਾਂ ਮੇਰੀ ਹਾਂ ਗੀ, ਜੇ ਤੁਹਾਨੂੰ ਨਹੀਂ ਠੀਕ ਲੱਗਦਾ ਫਿਰ ਮੇਰੀ ਕੋਈ ਹਾਂ ਨਹੀਂ। ਚਲੋ ਜਦੋਂ ਗੱਲਬਾਤ ਫਿਰ ਕੀਤੀ ਜਾਂਦੀ ਆ ਤੇ ਹੈਰੀ ਸੋਚਦਾ ਹਨਾ ਵੀ ਉਹਨਾਂ ਦਾ ਕੌਣ ਆ ਮੇਰੇ ਬਿਨਾਂ, ਵੀ ਹੁਣ ਤੱਕ ਵੀ ਉਹ ਮੈਨੂੰ ਸਾਦੇ ਰਹੇ ਆ, ਵੀ ਚੱਲ ਜਦੋਂ ਉਹਨਾਂ ਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ, ਵੀ ਨਾਲ ਇਹਦੇ ਵਿੱਚ ਕੁੜੀ ਦਾ ਕੀ ਕਸੂਰ, ਜੇ ਬੰਦੇ ਹੀ ਮਾੜੇ ਮਿਲ ਗਏ, ਵੀ ਜਿਨ੍ਹਾਂ ਦੇ ਪਤੀ ਮਰ ਜਾਂਦੇ ਆ ਉਹਨਾਂ ਦੇ ਕਿਹੜਾ ਦੂਜੇ ਵਿਆਹ ਨਹੀਂ ਹੁੰਦੇ, ਜਾਂ ਜਿਨ੍ਹਾਂ ਮੁੰਡਿਆਂ ਦੇ ਘਰ ਵਾਲੀਆਂ ਮਰ ਜਾਂਦੀਆਂ, ਵੀ ਐ ਨਹੀਂ ਸੋਚਣਾ ਚਾਹੀਦਾ। ਫਿਰ ਵੀ ਉਹ ਸੋਚ ਆ ਜਿਹੜੀ ਤੇ ਆਪਣਾ ਦਿਲ ਆ ਵੱਡਾ ਰੱਖਦਾ। ਤੇ ਚਲੋ ਫਿਰ ਹੈਰੀ ਦੇ ਮਾਂ ਪਿਓ ਆ ਜਿਹੜੇ, ਉਹ ਪ੍ਰੀਤੀ ਨੂੰ ਆਪਣੇ ਘਰ ਦੀ ਨੂੰਹ ਬਣਾ ਲੈਂਦੇ ਆ। ਫਿਰ ਜੀਤੀ ਤੇ ਉਹਦੇ ਘਰ ਵਾਲਾ ਵੀ ਆਉਂਦੇ ਆ। ਬੜੀ ਧੂਮ-ਧਾਮ ਨਾਲ ਵਿਆਹ ਜਿਹੜਾ ਕੀਤਾ ਜਾਂਦਾ। ਲੋਕ ਗੱਲਾਂ ਤਾਂ ਕਰਦੇ ਹੀ ਆ ਵੀ ਪਹਿਲਾਂ ਤਾਂ ਕਿਤੇ ਹੋਰ ਵਿਆਹੀ ਸੀਗੀ, ਫਿਰ ਉੱਥੇ ਕੱਟਿਆ ਨਾ ਗਿਆ, ਇੱਥੇ ਕਿਵੇਂ ਕੱਟ ਲੂ। ਪਰ ਇਹਨਾਂ ਨੂੰ ਪਤਾ ਸੀ ਵੀ ਕੁੜੀ ਨਰਮ ਆ, ਕੁੜੀ ਦਾ ਕੋਈ ਕਸੂਰ ਨਹੀਂ। ਨਾਲੇ ਫਿਰ ਉੱਥੇ ਹੀ ਮੁੜ ਕੇ ਵਿਆਹ ਕੀਤਾ। ਵੀ ਬਹੁਤੇ ਪਰਿਵਾਰਾਂ ਦੇ ਵਿੱਚ ਅੱਗੇ ਪਹਿਲਾਂ ਵੀ ਇਹੀ ਹੁੰਦਾ ਸੀ, ਜਦੋਂ ਵੱਡੀ ਕੁੜੀ ਵਿਆਹੀ ਜਾਂਦੀ ਸੀ ਤੇ ਛੋਟਾ ਦਿਓਰ ਹੁੰਦਾ ਸੀ ਤਾਂ ਆਪਣੀ ਦੂਜੀ ਕੁੜੀ ਦਾ ਰਿਸ਼ਤਾ ਕਰ ਦਿੱਤਾ ਜਾਂਦਾ ਸੀ। ਦੇਖੋ, ਜੋ ਗੱਲਾਂ ਨੇ ਕਿ ਭੈਣਾਂ ਸ਼ਰੀਕਣੀਆਂ ਬਣ ਜਾਂਦੀਆਂ, ਉਹ ਤਾਂ ਜੇ ਅੱਡ ਅੱਡ ਵਿਆਹੀਆਂ ਨੇ ਫਿਰ ਵੀ ਬਣ ਜਾਂਦੀਆਂ ਹੁੰਦੀਆਂ ਨੇ, ਪਰ ਜੇ ਕਿਸੇ ਨੇ ਕੱਟਣਾ ਹੋਵੇ ਇੱਕ ਘਰੇ ਵੀ ਵਧੀਆ ਕੱਟ ਲੈਂਦੀਆਂ ਨੇਗੀਆਂ। ਬਾਕੀ ਉਹਨਾਂ ਦੇ ਤਾਂ ਇੱਕ ਨੇ ਤਾਂ ਬਾਹਰ ਹੀ ਰਹਿਣਾ ਸੀ, ਇੱਕ ਨੇ ਇੱਥੇ ਰਹਿਣਾ ਸੀਗਾ ਤੇ ਉਹਨਾਂ ਦਾ ਵਧੀਆ ਚੱਲੀ ਜਾਂਦਾ ਸੀ। ਐਂਡ ਤੇ ਆ ਕੇ ਫਿਰ ਵੀ ਤਾਂ ਰਿਸ਼ਤਾ ਕੀਤਾ। ਇਸ ਕਰਕੇ ਇਹੋ ਜਿਹੇ ਰਿਸ਼ਤੇ ਜੋੜਨ ਵੇਲੇ ਨਾ ਬਹੁਤ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ। ਪਹਿਲਾਂ ਉਹਨਾਂ ਨੂੰ ਇੱਕ ਵਾਰ ਪੁੱਛਿਆ ਹੁੰਦਾ ਤੇ ਉਹਨਾਂ ਨੂੰ ਅੱਜ ਇਹ ਨੌਬਤ ਨਹੀਂ ਆਉਣੀ ਸੀ, ਕਿਉਂਕਿ ਕਿੰਨਾ ਸਮਾਂ ਖਰਾਬ ਹੋਇਆ, ਪੈਸਾ ਖਰਾਬ ਹੋਇਆ, ਨਾਲੇ ਇੱਜ਼ਤ ਗਈ। ਤਲਾਕਸ਼ੁਦਾ ਵੱਜਣਾ ਹਨਾ, ਫਿਰ ਦੂਜੀ ਵਾਰ ਵਿਆਹ ਕਰਨਾ, ਵੀ ਇਹ ਚੀਜ਼ਾਂ ਜਿਹੜੀਆਂ ਫਿਰ ਸਾਰੀ ਜ਼ਿੰਦਗੀ ਨਾਲ ਨਾਲ ਚੱਲਦੀਆਂ ਨੇ। ਵਿਆਹ ਦਾ ਫੈਸਲਾ ਹੁੰਦਾ ਨਾ ਜਿਹੜਾ, ਉਹ ਬਹੁਤ ਵੱਡਾ ਹੁੰਦਾ। ਇਸ ਕਰਕੇ ਇਹ ਫੈਸਲੇ ਆ ਜਿਹੜੇ ਜਲਦਬਾਜ਼ੀ ਵਿੱਚ ਨਹੀਂ ਕਰਨੇ ਚਾਹੀਦੇ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਕਹਾਣੀ ਬਿਲਕੁਲ ਸੱਚੀ ਆ। ਹੁਣ ਆਪਾਂ ਜਾਂਦੇ ਜਾਂਦੇ ਪਹਿਲਾਂ ਵਾਲੀ ਕਹਾਣੀ ਦੇ ਕਮੈਂਟ ਆ ਤੁਹਾਡੇ ਨਾਲ ਉਹ ਸਾਂਝੇ ਕਰਨ ਲੱਗੇ ਆ। ਦੋਸਤੋ, ਆਪਣੀ ਲੋਹੜੀ ਵਾਲੀ ਕਹਾਣੀ ਤੇ ਤੁਹਾਡੇ ਜੋ ਕਮੈਂਟ ਆਏ ਸੀ, ਪਹਿਲਾ ਕਮੈਂਟ ਹੈ ਸੁੱਖਾ ਸਿੰਘ ਸਰਾਰੀ, ਸਾਡੇ ਪਿਆਰੇ ਭੈਣ ਜੀ ਸਤਿ ਸ਼੍ਰੀ ਅਕਾਲ, ਲੋਹੜੀ ਦੀਆਂ ਮੁਬਾਰਕਾਂ, ਪਰਮਾਤਮਾ ਤਰੱਕੀਆਂ ਬਖਸ਼ੇ, ਪਰਿਵਾਰ ਸਦਾ ਖੁਸ਼ ਰਹੇ। ਧੰਨਵਾਦ ਵੀਰੇ। ਅੱਗੇ ਅਵਤਾਰ ਸਿੰਘ, ਭੈਣ ਭਰਾ ਦਾ ਰਿਸ਼ਤਾ ਅਟੁੱਟ ਹੁੰਦਾ ਹੈ, ਕਹਾਣੀ ਵਧੀਆ ਹੈ ਜੀ। ਅੱਗੇ ਰਾਜਕੁਮਾਰ, ਭੈਣ ਭਰਾ ਦਾ ਰਿਸ਼ਤਾ ਅਟੁੱਟ ਹੁੰਦਾ ਹੈ, ਕਹਾਣੀ ਵਧੀਆ ਹੈ ਜੀ। ਅੱਗੇ ਕਸ਼ਮੀਰ ਖੱਖ, ਵੈਰੀ ਨਾਈਸ ਸਟੋਰੀ। ਅੱਗੇ Raj, very nice story, happy Lohri. ਅੱਗੇ ਨਿਰਮਲ ਸਿੰਘ, ਬਹੁਤ ਵਧੀਆ ਕਹਾਣੀ ਹੈ ਜੀ। ਕਾਲਾ ਸ਼ਰਮਾ, ਵੈਰੀ ਨਾਈਸ। ਅੱਗੇ Natha Singh Deol, very nice story, happy Lohri sister, Kurar ਛਾਪੇ ਤੋਂ। ਅੱਗੇ ਬਾਈ ਜੀ, very very good story, Harry Deol. ਅੱਗੇ ਮੇਰੀ ਭੈਣ ਅਮਨ ਅਬਰਾਜ ਸਿੰਘ ਦੀ ਆਈਡੀ ਤੋਂ, ਇਹਨਾਂ ਨੇ ਇਮੋਜੀ ਭੇਜੇ ਆ। ਅੱਗੇ ਪ੍ਰੀਤਮ ਸਿੰਘ ਜੀ, ਭੈਣ ਤੇ ਭਰਾ ਦਾ ਰਿਸ਼ਤਾ ਬਹੁਤ ਹੀ ਅਨਮੋਲ ਹੁੰਦਾ ਹੈ। ਅੱਗੇ ਬਨੀਤਾ ਰਾਣੀ, ਵੈਰੀ ਨਾਈਸ। ਅੱਗੇ doctor Ajaib Gharat, very nice story sister ਜੀ। ਅੱਗੇ ਹੈਪੀ ਸਿੰਘ, ਹੈਪੀ ਸਿੰਘ, ਇਹਨਾਂ ਨੇ ਇਮੋਜੀ ਭੇਜੇ ਆ। ਅੱਗੇ ਅਵਤਾਰ ਕੌਰ ਜੀ, ਭੈਣਾਂ ਹੀ ਭਰਾਵਾਂ ਦੇ ਦੁੱਖ ਸਮਝਦੀਆਂ ਨੇ, ਪਰ ਭਰਾ ਘੱਟ ਹੀ ਸਮਝਦੇ ਨੇ। ਅੱਗੇ ਅਗਮਜੋਤ, ਅੱਜ ਤੁਹਾਡੀ ਲਿਪਸਟਿਕ ਸ਼ੇਡ ਬਹੁਤ ਪਿਆਰੀ ਲੱਗ ਰਹੀ ਹੈ ਮੈਨੂੰ, ਧੰਨਵਾਦ ਜੀ। ਅੱਗੇ ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ, ਭੈਣ ਹੀ ਭਰਾ ਦਾ ਦੁੱਖ ਸਮਝ ਸਕਦੀ ਹੈ, ਹੋਰ ਕੋਈ ਨਹੀਂ ਸਮਝ ਸਕਦਾ। ਅੱਗੇ ਅਗਮਜੋਤ, ਮੇਰੀ ਭੈਣ ਬੱਬਲ ਫੇਰ, ਰਾਣੋ ਦੀਆਂ ਗੱਲਾਂ ਸੁਣ ਕੇ ਹੰਝੂ ਆ ਗਏ, ਮਾਪੇ ਤਾਂ ਸਾਰੀ ਉਮਰ ਹੀ ਦਿੰਦੇ ਰਹਿੰਦੇ ਆ ਧੀਆਂ ਨੂੰ। ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜਿਆ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਸਪੋਰਟ ਕਰਨ ਲਈ। ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।